ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਸ ਤਰ੍ਹਾਂ ਕਿ ਅੱਜ ਖਾਲਸਾ ਕਾਲਜ ਦੇ ਵਿੱਚ ਫਲਾਵਰ ਸ਼ੋਅ ਦਾ ਦੂਸਰਾ ਦਿਨ ਸੀ ਤੇ ਕਿਸ ਤਰ੍ਹਾਂ ਦਾ ਰਿਹਾ ਰਿਸਪੌਂਸ, ਕਿੱਦਾਂ ਦਾ ਮਿਲਿਆ ਲੋਕਾਂ ਕੋਲੋਂ ਤੇ ਕਾਲਜਾਂ ਵਾਲੇ ਜਿਹੜੇ ਆਏ ਹੋਏ ਸੀ, ਨਰਸਰੀਆਂ ਵਾਲੇ ਆਏ ਹੋਏ ਸੀ, ਕੀ ਕਹਿਣਾ ਚਾਹੋਗੇ ਉਸ ਬਾਰੇ?
ਜੀ। ਜੀ ਸਰ, ਪਹਿਲਾਂ ਤਾਂ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ ਕਿ ਤੁਸੀਂ ਇਸ ਵਿਸ਼ੇ 'ਤੇ ਸਾਨ ਸਾਡੇ ਨਾਲ ਗੱਲਬਾਤ ਕੀਤੀ ਹੈ। ਅਤੇ ਮੈਂ ਡਾਕਟਰ ਸੁਸ਼ਾਂਤ ਸ਼ਰਮਾ, ਸਹਾਇਕ professor, post graduate department of botany, Khalsa college Amritsar ਦੇ ਵਿੱਚ ਨਿਰਵਿਤ ਹਾਂ। ਅਤੇ ਅੱਜ ਜਿਵੇਂ ਤੁਸੀਂ ਕਿਹਾ ਕਿ ਅੱਜ ਦੂਜਾ ਦਿਹਾੜਾ ਸੀਗਾ ਫਲਾਵਰ ਸ਼ੋਅ ਦਾ, ਅਤੇ ਅੱਜ ਦੇ ਵਿੱਚ ਸਾਡਾ ਇੱਕ ਤਾਂ ਫਲਾਵਰ ਸ਼ੋਅ ਜਿਹੜਾ ਡਿਸਪਲੇ ਸਾਡਾ ਉਹ 'ਤੇ ਚੱਲ ਰਿਹਾ ਸੀਗਾ ਪ੍ਰੋਗਰਾਮ, ਉਹਦੇ ਨਾਲ ਅੱਜ ਮੁੱਖ ਰੂਪ 'ਤੇ ਸੈਮੀਨਾਰ ਸੀਗਾ ਅਤੇ ਉਹ ਟੋਕ ਸੀਗੀ doctor Satvinderjit Kaur, professor, department of botanical and environmental sciences, Guru Nanak Dev University ਦੇ। ਅਤੇ ਉਹਨਾਂ ਨੇ ਪੋਲਿਊਸ਼ਨ ਅਬੇਟਮੈਂਟ ਸਟ੍ਰੈਟਜੀਜ਼, ਕਿ ਜਿਹੜਾ ਪੋਲਿਊਸ਼ਨ ਹੈ ਉਹਨੂੰ ਕਰਬ ਕਿਤ ਕਿਵੇਂ ਕੀਤਾ ਜਾਏ, ਕੀ ਕੀ ਉਹ ਸਟ੍ਰੈਟਜੀਜ਼ ਨੇ ਜਿਹੜੀਆਂ ਕਿ ਅਪਣਾਈ ਜਾਣ ਅਤੇ ਜਿਹੜਾ ਪੋਲਿਊਸ਼ਨ ਨੂੰ ਕੰਟਰੋਲ ਕੀਤਾ ਜਾਏ। ਅਤੇ ਜਿਵੇਂ ਉਹਨਾਂ ਨੇ ਆਪਣਾ ਲੈਕਚਰ ਦਿੱਤਾ ਅਤੇ ਉਹਦੇ 'ਚ ਜਿਹੜੀ ਉਹਨਾਂ ਨੇ ਮੇਨ ਗੱਲ ਕੀਤੀ ਉਹ ਇਹ ਸੀਗੀ ਕਿ ਉਹਨਾਂ ਨੇ ਜ਼ਿਆਦਾ ਲੈਕਚਰ ਜਿਹੜਾ ਨਾ ਇਨਡੋਰ ਪੋਲਿਊਸ਼ਨ 'ਤੇ ਫੋਕਸ ਕੀਤਾ, ਜਿਹੜਾ ਕਿ ਬਹੁਤ ਅੱਛੇ ਵਿਸ਼ੇ ਸੀਗਾ ਕਿ ਅਸੀਂ ਨ ਜਨਰਲ ਏਅਰ ਪੋਲਿਊਸ਼ਨ 'ਤੇ ਗੱਲ ਕਰਦੇ ਹਾਂ ਬਟ ਇੰਡੋਰਸ ਦੀ ਗੱਲ ਘੱਟ ਕਰਦੇ ਹਾਂ, ਕਿਉਂਕਿ ਜਿਵੇਂ ਜਿਵੇਂ ਅੱਜ ਕੱਲ੍ਹ ਕੀ ਹੋ ਰਿਹਾ ਕਿ ਨਵੇਂ ਜਿਹੜੇ ਘਰ ਬਣ ਰਹੇ ਆ ਜਾਂ ਨਵੀਂ ਡਿਜ਼ਾਇਨਿੰਗ ਹੈ, ਉਹਨਾਂ ਦੇ ਵਿੱਚ ਮੈਡਮ ਨੇ ਇਹ ਕਿਹਾ ਕਿ ਆਪਣੇ ਡਿਜ਼ਾਇਨ ਦੇ ਵਿੱਚ ਨਾ ਕਿਤੇ ਨਾ ਕਿਤੇ ਵੈਂਟੀਲੇਸ਼ਨ ਦੀ ਪ੍ਰੋਬਲਮ ਰਹਿ ਜਾਂਦੀ ਹੈ। ਕਿ ਜਿਵੇਂ ਹੁਣ ਤੁਸੀਂ ਦੇਖੋ ਇਹ ਕਮਰਾ ਹੈ, ਇਹਦੇ ਵੱਲ ਦੇਖੋ ਕਿ ਕਿੰਨੀ ਉੱਚੀ ਇਹਦੀ ਛੱਤ ਹੈ, ਉੱਪਰ ਰੋਸ਼ਨਦਾਨ ਹੈ ਜਿਹਦੇ ਕਿ ਹਵਾ ਸਰਕੂਲੇਟ ਹੁੰਦੀ, ਪਰ ਜਿਹੜੇ ਸਾਡੇ ਨਵੇਂ ਘਰਾਂ ਦੇ ਡਿਜ਼ਾਇਨ ਹੈ ਉਹਦੇ ਵਿੱਚ ਇਹ ਚੀਜ਼ ਕਿਤੇ ਨਾ ਕਿਤੇ ਸੀਮਿਤ ਹੈ ਅਤੇ ਉਹ ਜਿਹੜੀ ਹਵਾ ਇੱਕ ਵਾਰ ਅੰਦਰ ਆਉਂਦੀ ਤਾਂ ਉਹ ਅੰਦਰ ਹੀ ਸੀਮਿਤ ਰਹਿ ਜਾਂਦੀ, ਜਿਹਦੇ ਕਰਕੇ ਜਿਹੜਾ ਪੋਲਿਊਸ਼ਨ ਹੈ ਜਾਂ ਪੋਲਿਊਟੈਂਟ ਹੈ ਜਾਂ ਸਸਪੈਂਡਡ ਪਾਰਟੀਕੂਲੇਟ ਮੈਟਰ ਹੈ ਉਹ ਹਵਾ 'ਚ ਰਹੇਗਾ।
ਜੀ।
ਅਤੇ ਇਹ ਕਹਿ ਇਹ ਕਹਿ ਸਕਦੇ ਹੋ ਤੁਸੀਂ ਕਿ ਬਾਹਰ ਨਾਲੋਂ ਅੰਦਰ ਜ਼ਿਆਦਾ ਪੋਲਿਊਸ਼ਨ ਦੀ ਪ੍ਰੋਬਲਮ ਹੈ। ਅਤੇ ਉਹਦੇ 'ਤੇ ਮੈਡਮ ਨੇ ਗੱਲ ਕੀਤੀ ਕਿ ਬੜੇ ਸਾਰੇ ਸੋਰਸਿਸ ਨੇ ਜਿਹਦੇ ਕਰਕੇ ਉਹ ਸਾਰਾ ਪੋਲਿਊਸ਼ਨ ਹੋ ਰਿਹਾ ਅਤੇ ਸਾਡਾ ਇਨਡੋਰ ਪੋਲਿਊਸ਼ਨ ਜਿਹੜਾ ਨਾ ਉਹ ਵੱਧ ਹੈ, ਉਹ ਕਈ ਗੁਣਾ ਵੱਧ ਹੈਗਾ ਬਾਹਰ ਦੇ ਪੋਲਿਊਸ਼ਨ ਨਾਲੋਂ, ਅਤੇ ਜਿਹਦੇ ਕਰਕੇ ਸਾਨੂੰ ਉਹ ਬਿਮਾਰੀਆਂ ਜਿਹੜੀਆਂ ਨੇ ਕੋਈ ਰੈਸਪੀਰੇਟਰੀ ਜਾਂ ਲੰਗਸ ਡਿਜ਼ੀਜ਼ਸ ਦੇ, ਈਵਨ ਉਹਨਾਂ ਨੇ ਗੱਲ ਕੀਤੀ ਹੈ ਕਿ ਕੈਂਸਰ ਦਾ ਰੇਟ ਵਧਿਆ ਹੋਇਆ ਅਤੇ ਕਿਤੇ ਨਾ ਕਿਤੇ ਸਟੱਡੀਜ਼ ਇਹ ਕਹਿ ਰਹੀਆਂ ਨੇ ਕਿ ਥੋੜ੍ਹਾ ਇਨਡੋਰ ਪੋਲਿਊਸ਼ਨ ਜਿਹੜਾ ਨਾ ਉਹ ਵੱਧ ਹੈ ਅਤੇ ਉਹਨੂੰ ਕੰਬੈਟ ਕਰਨ ਦੇ ਕੀ ਤਰੀਕੇ ਆ। ਤਾਂ ਇੱਕ ਤਾਂ ਸਾਨੂੰ ਥੋੜ੍ਹਾ ਜਿਹਾ ਆਪਣਾ ਰਿਵਾਇਤੀ ਸਿਸਟਮ ਦੇ ਅਕੋਰਡਿੰਗ ਜਿਹੜੇ ਡਿਜ਼ਾਇਨ ਹੈ ਬਿਲਡਿੰਗ ਦੇ ਉਹ ਇਸ ਤਰ੍ਹਾਂ ਦੇ ਹੋਣ ਕਿ ਵੈਂਟੀਲੇਸ਼ਨ ਪ੍ਰੋਪਰ ਹੋਏ ਤਾਂ ਕਿ ਹਵਾ ਜਿਹੜੀ ਹੈ ਸਰਕੂਲੇਟ ਹੁੰਦੀ ਜਾਏ। ਅਤੇ ਫਿਰ ਜਿਹੜੀ ਆਪਾਂ ਜਿਸ ਤਰ੍ਹਾਂ ਫਲਾਵਰ ਸ਼ੋਅ ਨਾਲ ਨਾਲ ਚੱਲ ਰਿਹਾ, ਉਹਦੇ ਵਿੱਚ ਮੈਂ ਕੱਲ੍ਹ ਵੀ ਇੱਕ ਗੱਲ ਕੀਤੀ ਸੀਗੀ ਤੁਹਾਡੇ ਨਾਲ, ਇਨਡੋਰ ਪਲਾਂਟਸ ਦੀ ਜਿਹੜੀ ਕੈਟਾਗਰੀ ਹੈ, succulent plants, sorry foliage plants, ਜਿਹੜੇ ਪੱਤੇ ਵਾਲੇ ਪਲਾਂਟ ਨੇ, ਉਹ ਤੁਸੀਂ ਆਪਣੇ ਘਰਾਂ ਦੇ ਅੰਦਰ ਲਗਾ ਸਕਦੇ ਹੋ, ਜਿਹੜਾ ਕਿ as a air purify act ਕਰਨਗੇ, ਵੈਂਟੀਲੇਸ਼ਨ ਪ੍ਰੋਪਰ ਹੋਏ ਅਤੇ ਉਹ ਜਿਹੜੇ ਬੂਟੇ ਜਿਹੜੇ ਤੁਸੀਂ ਅੰਦਰ, ਇੱਕ ਤਾਂ ਤੁਹਾਡਾ ਉਹ ਐਂਬੀਐਂਸ ਵਧੀਆ ਬਣਾ ਦਿੰਦੇ ਕਮਰੇ ਦੀ, ਏਅਰ ਪਿਊਰੀਫਾਈ ਕਰਦੇ, ਅਤੇ ਉਹ ਸਾਡੇ ਵਾਸਤੇ ਜਿਹੜੇ ਨਾ ਹੈਲਥ ਬੈਨੀਫਿਸ਼ੀਅਲ ਹੈ। ਸੋ ਇਸ ਤਰ੍ਹਾਂ ਦਾ ਟੋਕ ਦਿੱਤੀ ਹੈ ਡਾਕਟਰ ਸਤਵਿੰਦਰਜੀਤ ਹੁਣਾਂ ਨੇ।
ਜੀ ਸਰ, ਸੈਮੀਨਾਰ ਤੇ ਅੱਜ ਕਿਹੜੇ ਮੁੱਖ ਮਹਿਮਾਨ ਪਹੁੰਚੇ ਸੀ?
ਸਾਡੇ chief guest doctor dean academics Kaminder Bhatia ਸੀਗੇ ਅਤੇ ਸਾਡੇ head of department doctor Balwinder Singh ਸੀਗੇ ਨਾਲ, ਹੋਰ ਬਾਕੀ ਸਾਰੇ ਫੈਕਲਟੀ ਮੈਂਬਰ, ਬਾਕੀ ਮੇਨ ਸਪੀਕਰ ਉਹ ਆਪ ਹੀ ਸੀਗੇ।
ਅੱਜ ਕਿੱਦਾਂ ਦਾ ਰਿਸਪੌਂਸ ਮਿਲਿਆ ਜੀ?
ਅੱਜ ਵੀ ਤੁਸੀਂ ਦੇਖੋ ਕਿ ਬੜਾ ਓਵਰਵੈਲਮਿੰਗ ਰਿਸਪੋਂਸ ਸੀਗਾ। ਬੜੇ ਪਾਰਟੀਸਪੈਂਟ ਅੱਜ ਵੀ ਆਏ ਹੈ, ਜਿਨ੍ਹਾਂ ਨੇ ਕਿ ਉਹ ਜਿਹੜੀਆਂ ਫਲਾਵਰ ਦੀਆਂ ਪ੍ਰਦਰਸ਼ਨੀਆਂ ਉਹਨਾਂ ਨੂੰ ਵੇਖਿਆ, ਪਲਾਂਟਸ ਦੇ ਨਾਲ ਰੂਬਰੂ ਹੋਏ, ਅਤੇ ਉਹਨਾਂ ਨੂੰ ਵੀ ਇਹ ਕਿਤੇ ਨਾ ਕਿਤੇ ਮੈਸੇਜ ਮਿਲਿਆ, ਜਿਹੜਾ ਆਪਾਂ ਇੰਡੋਰ ਪਲਾਂਟਸ ਦੀ ਗੱਲ ਕੀਤੀ ਵੀ ਉਹ ਕਿਸ ਤਰ੍ਹਾਂ ਦੇ ਹੁੰਦੇ, ਕਿਹੜੇ ਕਿਹੜੇ ਬੂਟੇ ਹੈ, ਉਹਨਾਂ ਦੀ ਪਹਿਚਾਣ ਕੀ ਹੈ, ਲੋਕਾਂ ਨੂੰ ਉਸ ਬਾਰੇ ਜਾਗਰੂਕ ਕਰਨਾ ਔਰ ਤਾਂ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਅਪਣਾਈਏ ਕਿ ਸਾਡਾ ਜਿਵੇਂ ਅੱਜ ਟੋਕ ਦੇ ਵਿੱਚ ਕਿਹਾ ਕਿ ਇੰਡੋਰ ਪੋਲਿਊਸ਼ਨ ਦੀ ਕਮੀ ਕਿਵੇਂ ਕਰੀ ਜਾ ਸਕਦੀ ਹੈ ਪਲਾਂਟਸ ਨੂੰ ਅਪਣਾ ਕੇ।
ਜੀ ਸਰ, ਜਿਸ ਤਰ੍ਹਾਂ ਕਿ ਹੁਣੇ ਤੁਸੀਂ ਗੱਲ ਕੀਤੀ ਆ ਮਕਾਨ ਬਣਾਉਣ ਵਾਸਤੇ ਲੰਬਾਈ ਤੇ ਚੌੜਾਈ ਦੀ, ਪਰ ਜੇ ਦੇਖਿਆ ਜਾਵੇ ਕੋਠੀਆਂ ਤਾਂ ਬੜੀਆਂ ਸੋਹਣੀਆਂ ਬਣਾ ਲੈਂਦੇ, ਪਰ ਉਹਨਾਂ ਦੇ ਕਮਰੇ ਜਿਹੜੇ ਬੜੇ ਹੀ ਛੋਟੇ ਛੋਟੇ ਹੁੰਦੇ ਆ, ਜਿੱਥੋਂ ਹਵਾ ਵੀ ਜਿਹੜੀ ਆ ਅੰਦਰ ਜਾਂ ਬਾਹਰ ਨਹੀਂ ਜਾ ਸਕਦੀ।
ਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਕਿ ਆਪਣੀ ਕੋਠੀਆਂ ਸੋਹਣੀਆਂ ਬਣਾ ਲੈਂਦੇ ਆ?
ਦੇਖੋ, ਇਹ ਬਿਲਕੁਲ ਸਹੀ ਗੱਲ ਕੀਤੀ ਹੈ ਤੁਸੀਂ ਕਿ ਦੇਖਣ ਨੂੰ ਕਈ ਵਾਰੀ ਚੀਜ਼ਾਂ ਚੰਗੀਆਂ ਲੱਗਦੀਆਂ ਨੇ। ਹੁਣ ਜਿਵੇਂ ਕਿ ਜਿਹੜੇ ਅੱਜ ਕੱਲ੍ਹ ਦੇ ਡਿਜ਼ਾਇਨ ਹੈ, ਉਹਦੇ ਵਿੱਚ ਕਮਰੇ ਦਾ ਸਾਈਜ਼ ਛੋਟਾ ਹੈ, ਠੀਕ ਹੈ, ਲੁੱਕਸ ਬੈਟਰ ਬਣਾ ਦਿੰਦੇ। ਜਿਸ ਤਰ੍ਹਾਂ ਮੈਡਮ ਨੇ ਇੱਕ ਗੱਲ ਕੀਤੀ ਕਿ ਅੱਜ ਕੱਲ੍ਹ ਸਾਨੂੰ ਕਾਰਪੇਟ ਜਾਂ ਵੈਲਵੈਟ ਦੇ ਸੋਫੇ ਉਹ ਅਸੀਂ ਲਗਾ ਤਾਂ ਲੈਂਦੇ ਹਾਂ ਅੰਦਰ, ਦੇਖਣ ਨੂੰ ਵੀ ਸੋਹਣੇ ਲੱਗਦੇ ਆ, ਪਰ ਜਿਵੇਂ ਕਿ ਡਸਟ ਤਾਂ ਸਾਡੇ ਬਹੁਤ ਹੁੰਦੀ ਹੈ, ਹੈ ਨਾ, ਪੈਰਾਂ ਨਾਲ ਆ ਗਈ, ਉਹ ਕਿਤੇ ਨਾ ਕਿਤੇ ਡਸਟ ਉਹਨਾਂ 'ਚ ਵੜੀ ਰਹਿੰਦੀ ਹੈ।
ਜੀ
ਫਿਰ ਉਹਦੇ ਵਿੱਚ ਉਸ ਤਰ੍ਹਾਂ ਦੇ ਮਾਈਟਸ, ਉਸ ਤਰ੍ਹਾਂ ਦੇ ਜਰਾਸੀਮ ਨੇ ਜਿਹੜੇ ਕਿ ਉਹ ਦੇਖਣ ਨੂੰ ਮੈਟ ਸਾਫ਼ ਲੱਗਦਾ, ਲੇਕਿਨ ਉਹ ਵਿੱਚ ਹੁੰਦੇ ਉਹ ਕਿਤੇ ਨਾ ਕਿਤੇ ਬੱਚਿਆਂ ਨੂੰ, ਸਾਨੂੰ ਨੁਕਸਾਨਦੇਹ ਕਰਦੇ ਹੈ।
ਜੀ
ਅਤੇ ਉਹਦਾ ਮਤਲਬ ਕਿ ਚੀਜ਼ ਤੁਸੀਂ ਕਹਿ ਲਓ ਕਿ ਇਹ ਕਿਵੇਂ ਖਰਾਬ ਹੁੰਦੀ ਹੈ ਕਿ ਜਿੱਲੇ ਅਸੀਂ ਜਿਹੜੀਆਂ ਸਾਡੀਆਂ ਰਵਾਇਤੀ ਚੀਜ਼ਾਂ ਸੀ ਨਾ, ਉਹਨਾਂ ਕੋਲੋਂ ਅਸੀਂ ਟੁੱਟ ਗਏ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਲੋਕ ਮੱਛਰ ਤੋਂ ਬਚਣ ਲਈ ਜਾਲੀ ਲਗਾ ਕੇ ਸੌ ਜਾਂਦੇ ਸੀਗੇ, ਅਤੇ ਅੱਜ ਸਾਨੂੰ ਲੱਗਦਾ ਹੈ ਕਿ ਕੋਇਲ ਜਾਂ ਕੋਈ ਹੋਰ ਯੰਤਰ ਲਗਾ ਕੇ ਅਤੇ ਅਸੀਂ ਮੱਛਰ ਨੂੰ ਕੰਟਰੋਲ ਕਰੀਏ, ਅਤੇ ਜਾਲੀ ਨੂੰ ਅਸੀਂ ਸੁੱਟ ਦਿੱਤਾ ਵੀ ਚੰਗੀ ਨਹੀਂ ਲੱਗਦੀ।
ਹਾਂਜੀ
ਬਟ ਉਹਦਾ ਕਾਰਨ ਇਹ ਹੈ ਕਿ ਜਿਹੜੀ ਚੀਜ਼ ਮੱਛਰ ਨੂੰ ਮਾਰ ਰਹੀ ਹੈ, ਉਹ ਕਿਤੇ ਨਾ ਕਿਤੇ ਸਾਨੂੰ ਵੀ ਨੁਕਸਾਨ ਦੇ ਰਹੀ ਹੈ, ਅਤੇ ਉਹ ਅਸੀਂ ਸੁੱਤੇ ਹੋਏ ਉਹ ਹਵਾ ਲੈਂਦੇ ਹਾਂ ਅਤੇ ਉਹ ਕਿਤੇ ਨਾ ਕਿਤੇ ਸਾਨੂੰ ਅਫੈਕਟ ਕਰਦੀ ਹੈ।
ਸਰ, ਜਿੱਥੇ ਇਹ ਗੱਲ ਕੀਤੀ ਤੁਸੀਂ ਪੀਣ ਵਾਲਾ ਪਾਣੀ, ਉਹਦੇ ਵਾਸਤੇ ਵੀ ਆਰ ਓ ਵਗੈਰਾ ਆ ਗਏ, ਹੋਰ ਵੀ ਮਸ਼ੀਨਾਂ ਵਗੈਰਾ ਆ ਚੁੱਕੀਆਂ ਵਾ।
ਬਿਲਕੁਲ।
ਜਿਹੜੀ ਚੀਜ਼ ਸਾਨੂੰ ਪਾਣੀ ਤੋਂ ਮਿਲਦੀ ਸੀ ਜਾਂ ਨਹੀਂ ਮਿਲਦੀ, ਉਹ ਤੋਂ ਕਿਸ ਤਰ੍ਹਾਂ ਦੇਖਦੇ ਤੁਸੀਂ?
ਦੇਖੋ, ਇਹਦੇ ਵਿੱਚ ਵੀ ਨਾ ਇੱਕ ਤਾਂ ਤੁਹਾਨੂੰ ਪਹਿਲਾਂ ਜਿਹੜੇ ਕੰਜ਼ਿਊਮਰ ਹੈ, ਹੈ ਨਾ, ਆਮ ਕੰਜ਼ਿਊਮਰ, ਉਹਨੂੰ ਪਹਿਲਾਂ ਇਸ ਚੀਜ਼ ਬਾਰੇ ਗਿਆਨ ਹੋਣਾ ਚਾਹੀਦਾ ਕਿ ਕਿਆ ਜਿਸ ਜਿਸ ਇਲਾਕੇ 'ਚ ਤੁਹਾਡਾ ਘਰ ਹੈ। ਹੁਣ ਸ਼ਹਿਰ ਦੇ ਵਿੱਚ ਅਲੱਗ ਅਲੱਗ ਥਾਂ 'ਤੇ ਪਾਣੀ ਦਾ ਜਿਹੜਾ ਕੀ ਕਹਿੰਦੇ, ਜਿਹੜੀ ਪਿਓਰਿਟੀ ਕਹਿ ਸਕਦੇ ਨਾ, ਉਹ ਵੱਖਰੀ ਵੱਖਰੀ ਹੈ। ਅਤੇ ਕਦੇ ਜਿਹੜਾ ਵੀ ਬੰਦਾ ਜਿਸ ਕਲੋਨੀ 'ਚ, ਜਿਸ ਘਰ 'ਚ ਰਹਿ ਰਿਹਾ, ਉਹ ਉਹਨਾਂ ਨੇ ਨਾ ਆਪਣੇ ਵਾਟਰ ਸੈਂਪਲ ਦੀ ਪਹਿਲੇ ਜਾਂਚ ਕਰਾ ਲੈਣ, ਠੀਕ ਹੈ, ਕਿ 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 ਪੀਣ ਲਾਇਕ ਹੈਗੇ, ਨਹੀਂ ਹੈਗੇ। ਅਤੇ ਫਿਰ ਆਰ ਓ ਦਾ ਜਿਹੜਾ ਹੈ ਨਾ ਅਸੀਂ ਰੈਗੂਲਰ ਯੂਜ਼ ਜਿਹੜਾ ਨਾ, ਉਹ ਵੀ ਕਿਤੇ ਨਾ ਕਿਤੇ ਨੁਕਸਾਨਦੇਹ ਹੈ, ਕਿਉਂਕਿ ਆਰ ਓ ਜਿਹੜਾ ਨਾ ਪਾਣੀ ਨੂੰ ਬਿਲਕੁਲ ਪਿਓਰ ਕਰ ਦਿੰਦਾ, ਜਿਵੇਂ ਡਿਸਟਿਲਡ ਵਾਟਰ ਬਣਾ ਦਿੰਦਾ ਹੈ ਨਾ, ਅਤੇ ਉਹਦੇ 'ਚੋਂ ਮਿਨਰਲਸ ਗਾਇਬ ਹੋ ਜਾਂਦੇ ਹੈ ਅਤੇ ਜਿਹਦੇ ਕਰਕੇ ਹੁਣ ਸਾਡੀ ਬਾਡੀ ਜਿਹੜੀ ਹੈ ਨਾ, ਉਹ ਮਿਨਰਲ ਵਾਟਰ ਚਾਹੁੰਦੀ ਹੈ।
ਜੀ।
ਅਤੇ ਮਿਨਰਲ ਵਾਟਰ ਵੈਸੇ ਤਾਂ ਬਿਸਲਰੀ ਜਾਂ ਕਿਨਲੇ ਦੀ ਬੋਤਲ 'ਤੇ ਲਿਖਿਆ ਹੁੰਦਾ, ਪਰ ਅਸਲ ਦੇ ਵਿੱਚ ਮਿਨਰਲ ਵਾਟਰ ਉਹੀ ਹੈ ਜਿਹੜਾ ਗਰਾਊਂਡ ਦੇ ਵਿੱਚੋਂ ਅਸੀਂ ਕੱਢਦੇ ਹਾਂ। ਉਹਦੇ ਵਿੱਚ ਮਿਨਰਲਸ ਪੂਰੇ ਪਏ ਹੁੰਦੇ, ਲੇਕਿਨ ਉਹ ਜਿਹੜਾ ਸਾਨੂੰ ਬੋਟਲ ਵਾਟਰ ਹੈ, ਉਹਦੇ 'ਚ ਮਿਨਰਲ ਕੰਪੈਰੀਟਿਵਲੀ ਘੱਟ ਹੈ ਨੈਚੁਰਲ ਪਾਣੀ ਨਾਲੋਂ, ਲੇਕਿਨ ਉਹ ਲਿਖਦੇ ਮਿਨਰਲ ਵਾਟਰ ਹੈ। ਅਤੇ ਜਿਹੜਾ ਆਰ ਓ ਵਾਲਾ ਪਾਣੀ ਹੈ, ਉਹਦੇ ਵਿੱਚ ਜੇ ਜਿੰਨਾ ਵਧੀਆ ਆਰ ਓ ਹੋਏਗਾ ਨਾ, ਉਨੇ ਮਿਨਰਲ ਕੱਢੀ ਜਾਏਗਾ ਨਾਲ ਨਾਲ ਅਤੇ ਉਹ ਪਾਣੀ ਨੂੰ ਜ਼ਿਆਦਾ ਪਿਓਰ ਬਣਾ ਦਿੰਦਾ। ਮੈਂ ਜਿਵੇਂ ਦੱਸਣਾ ਕਿ ਡਿਸਟਿਲਡ ਵਾਟਰ ਕਿੱਥੇ ਯੂਜ਼ ਹੁੰਦਾ, ਅਸੀਂ ਬੈਟਰੀਆਂ ਦੇ ਵਿੱਚ ਪਾਉਂਦੇ ਹਾਂ। ਅਤੇ ਡਿਸਟਿਲਡ ਵਾਟਰ ਦਾ ਮਤਲਬ ਹੈ ਵੀ ਇਕੱਲਾ ਪਾਣੀ, ਪਾਣੀ ਦਾ ਕੈਮੀਕਲ ਫਾਰਮੂਲਾ ਹੈਗਾ ਐਚ ਟੂ ਓ, ਹਾਈਡਰੋਜਨ ਅਤੇ ਆਕਸੀਜਨ, ਅਤੇ ਸਿਰਫ ਉਹੀ ਹੁੰਦਾ, ਅਤੇ ਉਹਦੇ 'ਚ ਬਾਕੀ ਚੀਜ਼ਾਂ ਜਿਹੜੀਆਂ ਸਾਡੀਆਂ ਜ਼ਰੂਰਤ ਦੀਆਂ ਨਾ, ਉਹ ਵਿੱਚੋਂ ਗਾਇਬ ਹੁੰਦੀਆਂ।
ਜੀ। ਜੀ।
ਉਹਨੂੰ ਬੈਟਰੀ ਨੂੰ ਤਾਂ ਉਸ ਪਾਣੀ ਦੀ ਜ਼ਰੂਰਤ ਹੈ, ਕਿਉਂਕਿ ਉਹਨੂੰ ਹੁੰਦਾ ਕਿ ਜੇ ਹੋਰ ਮਿਨਰਲ ਵਿੱਚ ਆਉਣਗੇ ਤਾਂ ਉਹ ਬੈਟਰੀ ਪਰਫੋਰਮ ਨਹੀਂ ਕਰਦੀ, ਲੇਕਿਨ ਸਾਨੂੰ ਪਾਣੀ ਚਾਹੀਦਾ ਮਿਨਰਲ ਵਾਟਰ। ਅਤੇ ਉਹ ਕਿਤੇ ਨਾ ਕਿਤੇ ਉਹ ਫਿਰ ਆਰ ਓ ਵਾਲਾ ਪਾਣੀ ਜਿਹੜਾ ਨਾ, ਉਹ ਵੀ ਰੈਗੂਲਰ ਰੂਟੀਨ 'ਤੇ ਪੀਣਾ ਸਾਡੇ ਵਾਸਤੇ ਸਿਹਤਮੰਦ ਨਹੀਂ ਹੈ। ਅਤੇ ਉਹਦੇ ਵਾਸਤੇ ਸਾਨੂੰ ਪਹਿਲੇ ਆਪਣੇ ਪਾਣੀ ਦੀ ਜਾਂਚ ਕਰਾ ਕੇ ਉਸ ਹਿਸਾਬ ਦਾ ਪਾਣੀ ਜਿਹੜਾ ਅਸੀਂ ਪੀਏ ਕਿ ਕਿੰਨੀ ਕੁ ਉਹਦੀ ਜ਼ਰੂਰਤ ਹੈ, ਕਿੰਨੀ। ਕਈ ਜਗ੍ਹਾ ਜ਼ਰੂਰਤ ਨਹੀਂ ਵੀ ਹੈ, ਫਿਰ ਵੀ ਆਰ ਓ ਪਾਣੀ ਪੀ ਰਹੇ ਹੈ। ਕਈ ਜਗ੍ਹਾ 'ਤੇ ਕੰਪਲਸ਼ਨ ਹੈ ਕਿ ਤੁਹਾਡੇ ਕੋਲ ਕੋਈ ਹੋਰ ਆਪਸ਼ਨ ਨਹੀਂ ਹੈਗਾ। ਅਤੇ ਇਹਦੇ ਬਾਰੇ 'ਚ ਤੁਹਾਨੂੰ ਸਾਰਾ ਦੇਖਣਾ ਪੈਣਾ ਹੈ ਕਿ ਪੂਰੀ ਜਾਂਚ ਕਰਨੀ ਪੈਣੀ ਹੈ, ਅਤੇ ਫਿਰ ਤੁਸੀਂ ਆਪਣਾ ਡਿਸੀਜਨ ਲਓਗੇ ਕਿ ਕਿਹੜਾ ਪਾਣੀ ਸਾਨੂੰ ਪੀਣਾ ਅਤੇ ਕਿਹੜਾ ਨਹੀਂ ਹੈ।
ਜੀ, thank you sir.
ਹਾਂਜੀ।
ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜਿਸ ਤਰ੍ਹਾਂ ਕਿ ਅੱਜ ਖਾਲਸਾ ਕਾਲਜ ਫਲਾਵਰ ਸ਼ੋਅ ਦਾ ਜਿਹੜਾ ਦੂਸਰਾ ਦਿਨ ਹੈਗਾ ਸੀ ਤੇ ਸੈਮੀਨਾਰ ਵੀ ਸੀ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲੇ ਆਪਣਾ ਨਾਮ ਦੱਸੋ।
ਅ, ਮੇਰਾ ਨਾਮ ਡਾਕਟਰ ਸੋਨੀਆ ਸ਼ਰਮਾ ਹੈ ਅਤੇ ਮੈਂ ਐਜ਼ ਅ ਅਸਿਸਟੈਂਟ ਪ੍ਰੋਫੈਸਰ ਹਾਂ P G Department of Botany, Khalsa College Amritsar.
ਜੀ।
ਅੱਜ ਸੀਗਾ ਇੱਥੇ ਫਲਾਵਰ ਸ਼ੋਅ ਸੀਗਾ, ਦੋ ਦਿਨ ਦਾ ਚੱਲ ਰਿਹਾ, ਕੱਲ੍ਹ ਅਤੇ ਅੱਜ ਸੀਗਾ। ਅੱਜ ਮੇਨ ਸੀਗਾ ਕਿ ਜਿਹੜੇ ਡਿਸਟ੍ਰੀਬਿਊਸ਼ਨ ਕੀਤੀ ਹੈ ਆਪਾਂ ਪ੍ਰਾਈਜ਼ਸ ਦੀ। ਸੈਕਿੰਡਲੀ, ਇੱਥੇ ਆਪਾਂ ਇੱਕ ਸੈਮੀਨਾਰ ਕਰਵਾਇਆ ਸੀਗਾ, ਜਿਹੜਾ ਕਿ ਮੇਨ ਫੋਕਸ ਜਿਹੜਾ ਸੀਗਾ ਉਹਦਾ ਇਨਡੋਰ 'ਤੇ ਸੀਗਾ ਕਿ ਇਨਡੋਰ ਪੋਲਿਊਸ਼ਨ ਹੈ। ਦੇਖੋ, ਬਾਹਰ ਕੋਈ ਬਾਰਿਸ਼ ਹੋਵੇ, ਕੋਈ ਤੂਫਾਨ ਆਵੇ, ਸਰਦੀ ਗਰਮੀ ਹੋਵੇ, ਅਸੀਂ ਪ੍ਰੈਫਰ ਕਰਦੇ ਅਸੀਂ ਆਪਣੇ ਘਰ ਚਲੇ ਜਾਈਏ, ਅਸੀਂ ਅੰਦਰ ਜਾ ਕੇ ਪ੍ਰੋਟੈਕਸ਼ਨ ਆਪਣੇ ਆਪ ਨੂੰ ਇਹ ਫੀਲ ਕਰਦੇ ਕਿ ਅਸੀਂ ਠੀਕ ਹਾਂ। ਬਟ ਦੇਖੋ, ਇਨਡੋਰ ਜਿਹੜਾ ਵਾ, ਹੁਣ ਇਹ ਰਿਪੋਰਟਸ ਕਹਿ ਰਹੀਆਂ ਨੇ ਕਿ ਇਨਡੋਰ ਪੋਲਿਊਸ਼ਨ ਜਿਹੜਾ ਵਾ ਉਹ ਜ਼ਿਆਦਾ ਵਾ ਆਊਟਡੋਰ ਨਾਲੋਂ, ਠੀਕ ਹੈ। ਹੁਣ ਸਾਨੂੰ ਉੱਧਰ ਵੀ ਚੱਲਣਾ ਚਾਹੀਦਾ ਕਿ ਆਪਣਾ ਜਿਹੜਾ ਇਨਡੋਰ ਹੈ, ਕਿਉਂਕਿ ਅੱਜ ਕੱਲ੍ਹ ਜਗ੍ਹਾ ਹੈਗੀਆਂ ਬਹੁਤ ਘੱਟ, ਉਨੇ ਵਿੱਚ ਅਸੀਂ ਘਰ ਬਣਾਉਂਦੇ ਹਾਂ, ਆਪਾਂ ਕੋਈ ਪਲਾਂਟੇਸ਼ਨ ਨਹੀਂ ਕਰਦੇ, ਕੁਛ ਨਹੀਂ ਕਰ ਪਾਉਂਦੇ ਹਾਂ, ਕਿਉਂਕਿ ਜਗ੍ਹਾ ਹੀ ਨਹੀਂ ਹੁੰਦੀ। ਸੋ ਉਸ ਕਰਕੇ ਇਨਡੋਰ ਪਲਾਂਟਸ ਹੀ ਆਪਾਂ ਇੱਕ ਸੋਰਸ ਰਹਿ ਜਾਂਦਾ ਵਾ ਜਿਹਦੇ ਨਾਲ ਅਸੀਂ ਅੰਦਰ ਦੀ ਏਅਰ ਨੂੰ ਪਿਉਰੀਫਾਈ ਕਰ ਸਕਦੇ ਹਾਂ।
ਠੀਕ ਹੈ। ਔਰ ਅੱਜ ਕੱਲ੍ਹ ਸਕੂਲਸ ਦੇ ਵਿੱਚ ਲੈ ਲਓ, ਅੱਜ ਕੱਲ੍ਹ ਕੈਂਪੇਨਸ ਚੱਲ ਰਹੀਆਂ ਨੇ ਫਰੋਮ ਸਕੂਲ ਟੂ ਯੂਨੀਵਰਸਿਟੀਜ਼ ਕਿ ਹਰ ਜਗ੍ਹਾ 'ਤੇ ਇਹ ਦੱਸਿਆ ਜਾਂਦਾ ਵਾ ਕਿ ਆਊਟਡੋਰ ਪੋਲਿਊਸ਼ਨ ਨੂੰ ਬਚ ਕੇ ਜੇ ਤੁਸੀਂ ਅੰਦਰ ਵੀ ਜਾ ਕੇ ਬਹਿੰਦੇ ਹੋ ਤਾਂ ਆਪਣੇ ਆਪ ਨੂੰ ਅੰਦਰੋਂ ਕਿਸ ਤਰ੍ਹਾਂ ਬਚਾਉਣਾ ਤੁਸੀਂ। ਅੰਦਰ ਦਾ ਮੈਥਡ ਇਹੀ ਆ ਕਿ ਜਿਹੜੀ ਵੀ ਚੀਜ਼, ਕਿਉਂਕਿ ਹੁਣ ਦੇਖੋ ਕਿੰਨੀਆਂ ਸਾਰੀਆਂ ਡਿਵਾਈਸਿਸ ਨੇ ਜਿਹੜੀਆਂ ਸਾਡੇ ਘਰ ਚੱਲ ਰਹੀਆਂ ਨੇ, ਸਾਰੀਆਂ ਇਲੈਕ ਇਲੈਕਟ੍ਰੋਨਿਕ ਵੇਸਟ ਨੇ, ਉਹਦੇ ਨਾਲ ਵੀ ਬੜਾ ਜ਼ਿਆਦਾ ਜਿਹੜਾ ਵਾ ਪੋਲਿਊਸ਼ਨ ਇੱਕ ਤਰ੍ਹਾਂ ਦਾ ਕੋਜ਼ ਹੁੰਦਾ ਵਾ, ਆਪਾਂ ਈ ਵੇਸਟ ਕਹਿ ਦਿੰਦੇ ਹਾਂ ਜਾਂ ਹੈ ਨਾ। ਸੋ ਉਹ ਤੋਂ ਕਿੰਨਾ ਸਾਰਾ ਵੇਸਟ ਜਿਹੜਾ ਨਿਕਲ ਕੇ ਆਉਂਦਾ, ਕਿੰਨੀ ਸਾਰੀ ਪੋਲਿਊਸ਼ਨ ਹੋ ਰਹੀ ਹੁੰਦੀ ਆ। ਉਹ ਸਾਰੇ ਜਿਹੜੇ ਚਾਰਜਿਸ ਨੇ, ਸਾਰੇ ਜਿਹੜੇ ਉਹ ਪੋਲਿਊਸ਼ਨ ਆ, ਉਹ ਕਿਤੇ ਨਾ ਕਿਤੇ ਹਿਊਮਨ ਬੀਇੰਗ ਜਿਹੜੇ ਲਾਈਫ ਨੇ ਉਹਨਾਂ ਨੂੰ ਹੀ ਅਫੈਕਟ ਕਰੇਗਾ, ਨੋਨ ਲਿਵਿੰਗ ਨੂੰ ਤਾਂ ਕਰੇਗਾ ਨਹੀਂ। ਸੋ ਉੱਥੋਂ ਆਪਣੇ ਆਪ ਨੂੰ ਬਚਾਉਣ ਲਈ ਤੁਸੀਂ ਕੀ ਕਰ ਸਕਦੇ ਹੋ ਕਿ ਆਪਣੇ ਆਪ ਨੂੰ ਉਸ ਜਗ੍ਹਾ 'ਤੇ ਵਾਪਿਸ ਲੈ ਜਾਓ ਜਿੱਥੋਂ ਅਸੀਂ ਨਿਕਲੇ ਸੀਗੇ। ਜਦੋਂ ਅਸੀਂ ਬੈਕਗਰਾਊਂਡ ਇਹ ਸੋਚਦੇ ਹਾਂ ਕਿ ਉਹ ਨਹੀਂ ਚੀਜ਼, ਉਹ ਮਾੜੀ ਸੀ, ਅਸੀਂ ਐਡਵਾਂਸ ਹੋ ਗਏ ਹਾਂ, ਹੁਣ ਇਹ ਲੋੜ ਹੈ ਕਿ ਵਾਪਿਸ ਉਸੇ ਜਗ੍ਹਾ 'ਤੇ ਜਾਇਆ ਜਾਵੇ, ਪਲਾਂਟਸ ਦੇ ਵਿੱਚ ਰਹੀਏ, ਜਿੰਨਾ ਆਪਣੇ ਆਪ ਨੂੰ ਬਚਾ ਸਕਾਂਗੇ। ਦੇਖੋ, ਅਜੇ ਵੀ ਤੁਸੀਂ ਹੁਣ ਅਸੀਂ ਪੋਲਿਊਟ ਕੀਤਾ ਵਾ ਮਿੱਟੀ ਨੂੰ, ਪਾਣੀ ਨੂੰ, ਹਵਾ ਨੂੰ, ਉਹਦਾ ਸਾਨੂੰ ਇਫੈਕਟ ਹੈ। ਪਰ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਕਮਿੰਗ ਜਨਰੇਸ਼ਨਸ ਜਿਹੜੀਆਂ ਨੇ ਉਹ ਇਨ ਚੀਜ਼ਾਂ ਨੂੰ ਨਾ ਇਫੈਕਟ ਹੋਣ, ਬੱਚੇ ਜਿਹੜੇ ਨੇ ਆਉਣ ਵਾਲੇ ਉਹਨਾਂ ਨੂੰ ਅਸੀਂ ਵਧੀਆ ਹਰ ਚੀਜ਼ ਦੇ ਸਕੀਏ। ਅਸੀਂ ਬੱਚਿਆਂ ਲਈ ਵਧੀਆ ਪੈਸਾ ਜੋੜ ਕੇ ਰੱਖ ਲੈਂਦੇ ਹਾਂ, ਅਸੀਂ ਹਰ ਚੀਜ਼ ਜੋੜ ਕੇ ਰੱਖਦੇ ਹਾਂ ਕਿ ਆਉਣ ਸਾਡੇ ਤੋਂ ਬਾਅਦ ਜਾਂ ਸਾਡੇ ਨਾਲ ਬੱਚਿਆਂ ਦੀ ਹਰ ਅਪਬ੍ਰਿੰਗਿੰਗ ਜਿਹੜੀ ਬੜੀ ਵਧੀਆ ਹੋਵੇ। ਪਰ ਅਸੀਂ ਹਰ ਚੀਜ਼ ਪੈਲਸ ਪੈਸੇ ਨਾਲ ਨਹੀਂ ਆ ਸਕਦੀ। ਤੁਸੀਂ ਮਹੀਨਾ ਟੋਟਲੀ ਪਾਣੀ ਖਰੀਦ ਕੇ ਨਹੀਂ ਪੀ ਸਕਦੇ, ਠੀਕ ਹੈ, ਉਹ ਸਾਨੂੰ ਵੇਸਟੇਜ ਲੱਗੇਗੀ। ਸੋ ਬੈਟਰ ਇਹ ਆ ਕਿ ਅੱਜ ਆਪਾਂ ਵਧੀਆ ਕਰੀਏ ਤਾਂ ਕਿ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹ ਠੀਕ ਰਹੇ, ਤੰਦਰੁਸਤ ਰਹਿ ਸਕਦੀ ਆ।
ਮੈਮ, ਜਿੱਥੇ ਤੁਸੀਂ ਬਰਸਾਤ ਦੇ ਪਾਣੀ ਦੀ ਗੱਲ ਕੀਤੀ ਆ, ਪਰ ਛੱਪੜ ਵੀ ਹੁੰਦੇ ਸੀ, ਉਹਨਾਂ ਵਿੱਚ ਪਾਣੀ ਭਰ ਜਾਂਦਾ ਸੀ ਅਤੇ ਪਾਣੀ ਦੀ ਘਾਟ ਨਹੀਂ ਹੁੰਦੀ ਸੀ। ਪਰ ਜੇ ਅੱਜ ਕੱਲ੍ਹ ਸਕੂਲਾਂ ਦੀ, ਯੂਨੀਵਰਸਿਟੀ ਜਾਂ ਕੋਲਜਾਂ ਦੀ ਗੱਲ ਕਰੀਏ, ਇਮਾਰਤਾਂ ਇਹੋ ਜਿਹੀਆਂ ਬਣ ਚੁੱਕੀਆਂ ਵਾ, ਉੱਥੇ ਏ ਸੀ ਜਾਂ ਪੱਖੇ ਲੱਗੇ ਹੋਏ ਆ, ਜਿਹੜੀ ਕੁਦਰਤੀ ਹਵਾ ਵਾ ਉਹ ਕਿਸੇ ਪਾਸੇ ਵੀ ਆ ਜਾ ਨਹੀਂ ਰਹੀ। ਕੀ ਕਹਿਣਾ ਚਾਹੋਗੇ ਉਸ ਸੰਬੰਧ ਵਿੱਚ?
ਨਹੀਂ, ਇਹੀ ਆ, ਦੇਖੋ ਕੁਦਰਤ ਦੀ ਹਵਾ ਜਿਹੜੀ, ਕੁਦਰਤ ਨੇ ਆਪਣਾ ਕੰਮ ਕਰਨਾ। ਤੁਸੀਂ ਕਿਤੇ ਵੀ ਬੈਠੇ ਹੋਗੇ, ਉਹਨੇ ਤੁਹਾਨੂੰ ਪਾਣੀ ਵੀ ਪ੍ਰੋਵਾਈਡ ਕਰਨਾ, ਉਹਨੇ ਤੁਹਾਨੂੰ ਹਵਾ ਵੀ ਦੇਣੀ ਆ।
ਜੀ।
ਪਰ ਅਸੀਂ ਉਹਨੂੰ ਵਾਪਸ ਕੀ ਕਰ ਰਹੇ ਹਾਂ, ਮੇਨ ਇਹ ਹੈਗਾ। ਅਸੀਂ ਉਹਨੂੰ ਪੋਲਿਊਟ ਕਰਕੇ ਉਹਨੂੰ ਆਪਣੀ ਆਉਣ ਵਾਲੀ ਜਨਰੇਸ਼ਨ ਜਾਂ ਆਪਣੇ ਆਲੇ ਦੁਆਲੇ, ਦੇਖੋ ਬਜ਼ੁਰਗ ਨੇ, ਸਾਰੇ ਨੇ, ਜਦੋਂ ਵੀ ਮੌਸਮ ਚੇਂਜ ਹੁੰਦਾ ਸਾਰੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਬਿਮਾਰ ਹੁੰਦੇ ਨੇ। ਕਿਉਂ? ਕਿਉਂਕਿ ਉਹ ਟਾਈਮ ਐਸਾ ਪੀਕ ਟਾਈਮ ਹੁੰਦਾ ਵਾ ਜਦੋਂ ਬਾਡੀ ਜਿਹੜੀ ਆਪਣੇ ਆਪ ਨੂੰ ਪਹਿਲੀ ਜਗ੍ਹਾ ਐਕਲਮਟਾਈਜ਼ ਕਰਕੇ ਬੈਠੀ ਹੋਈ ਆ, ਉਹਨੂੰ ਲੱਗਦਾ ਕਿ ਮੈਂ ਉੱਥੇ ਸੈੱਟ ਹਾਂ। ਪਰ ਜਦੋਂ ਵੀ ਥੋੜ੍ਹੀ ਵੇਰੀਏਸ਼ਨ ਆਉਂਦੀ ਆ, ਅਸੀਂ ਬੜੇ ਜ਼ਿਆਦਾ ਬਿਮਾਰ ਹੋ ਜਾਂਦੇ ਹਾਂ। ਉਹ ਤਾਂ ਇਹੀ ਆ ਕਿ ਜੇ ਅਸੀਂ ਆਹ ਚੀਜ਼ਾਂ ਨੂੰ ਆਪਣੇ ਘਰ ਨੂੰ ਹੀ ਆਪਾਂ ਇੱਕ ਮਾਈਕਰੋ ਇਨਵਾਇਰਮੈਂਟ ਦਈਏ ਕਿ ਸਾਨੂੰ ਹਰ ਚੀਜ਼ ਇੱਥੇ ਬੈਸਟ ਮਿਲਣੀ ਚਾਹੀਦੀ ਆ।
ਜੀ।
ਅਸੀਂ ਵਧੀਆ ਪੇਂਟ ਕਰਾਉਂਦੇ ਹਾਂ, ਅਸੀਂ ਕਿੰਨੀਆਂ ਸਾਰੀਆਂ ਸੀਨਰੀਜ਼ ਘਰ ਲਿਆਉਂਦੇ ਹਾਂ ਤਾਂ ਕਿ ਡੈਕੋਰੇਟ ਕੀਤਾ ਜਾ ਸਕੇ।
ਹਾਂਜੀ।
Instead of using those sceneries and all that, ਵਧੀਆ ਵਾ to plant more indoor plants, ਕਿ ਜ਼ਿਆਦਾ ਤੋਂ ਜ਼ਿਆਦਾ ਇਨਡੋਰ ਪਲਾਂਟਸ ਲਗਾਏ ਜਾਵੇ, ਜਿਹਦੇ ਨਾਲ ਕਿ ਜਿਹੜਾ ਵੀ ਆਊਗਾ, ਦੇਖੋ ਇੱਕ ਤਾਂ ਆਪਾਂ ਨੂੰ ਬਿਊਟੀ ਵੀ ਲੱਗਦਾ, ਬਿਊਟੀਫਾਈ ਵੀ ਕਰ ਲੈਂਦੇ ਹਾਂ ਆਪਾਂ, ਅਤੇ ਇੱਕ ਸਾਡੀ ਜਿਹੜਾ ਵਾ ਇਨਵਾਇਰਮੈਂਟ ਆ ਉਹ ਵੀ ਕਲੀਨ ਅਤੇ ਗਰੀਨ ਹੁੰਦਾ, ਜਿਹੜਾ ਕਿ ਮੋਟੋ ਹੈ ਅੱਜ ਕੱਲ੍ਹ ਕਿ ਕਲੀਨ ਐਂਡ ਗਰੀਨ ਹੋਣਾ ਚਾਹੀਦਾ ਵਾ।
ਮੈਮ, ਜਿਸ ਤਰ੍ਹਾਂ ਵੀ ਲੋਕ ਆਪਣੇ ਘਰਾਂ ਦੇ ਵਿੱਚ ਬਨਾਵਟੀ ਹਰ ਇੱਕ ਚੀਜ਼ ਵਰਤ ਰਹੇ ਆ, ਕੀ ਸੁਨੇਹਾ ਦੇਣਾ ਚਾਹੁੰਦੇ ਜੀ ਉਹਨਾਂ ਨੂੰ ਤੁਸੀਂ?
ਮੈਂ ਦੇਖੋ, ਅੱਜ ਕੱਲ੍ਹ ਨਾ ਜਿਹੜੇ ਲੋਕ ਯੂਜ਼ ਕਰਦੇ ਨੇ, ਅੱਜ ਕੱਲ੍ਹ ਤੁਸੀਂ ਜਿੱਥੋਂ ਮਰਜ਼ੀ ਦੇਖ ਲਓ, ਲੋਕਾਂ ਨੂੰ ਇੰਨਾ ਚੀਜ਼ ਪਤਾ ਚੱਲ ਚੁੱਕੀ ਆ। ਕਿਉਂ? ਕਿਉਂਕਿ ਸਾਡੀ ਉਮਰਾਂ ਘੱਟ ਰਹੀਆਂ ਨੇ। ਦੇਖੋ, ਉਹੀ ਇੰਡੀਆ ਵਾ, ਉਹੀ ਭਾਰਤ ਆ, ਉਹੀ ਪੰਜਾਬ ਆ ਜਿੱਥੇ ਬੜੀ ਬੜੀ ਉਮਰ ਹੁੰਦੀ ਸੀ ਲੋਕਾਂ ਦੇ, ਹਾਈਟ ਬਹੁਤ ਜ਼ਿਆਦਾ ਹੁੰਦੀ ਸੀਗੀ।
ਹਾਂਜੀ।
ਹਰ ਚੀਜ਼ ਬਾਡੀ ਸਟਰਕਚਰ ਤੋਂ ਲੈ ਕੇ, ਏਜ ਤੋਂ ਲੈ ਕੇ ਹਰ ਚੀਜ਼ ਡਿਕਲਾਈਨ ਹੁੰਦੀ ਜਾ ਰਹੀ ਹੈ ਹੁਣ। ਕਿਉਂ? ਕਿਉਂਕਿ ਅਸੀਂ ਉਹ ਚੀਜ਼ਾਂ ਛੱਡ ਚੁੱਕੇ ਸੀ ਜੋ ਸਾਡੇ ਸਿਆਣੇ ਸੀਗੇ। ਹੁਣ ਅਸੀਂ ਖੁਦ ਆਪ ਥੋੜ੍ਹੇ ਸਾਲ ਪਹਿਲਾਂ ਅਸੀਂ ਇੱਥੇ ਮਿਲਟ ਸ਼ੋਅ ਕਰਵਾਇਆ ਸੀਗਾ। ਕਿਉਂ? ਤਾਂ ਕਿ ਫਿਰ ਲੋਕਾਂ ਨੂੰ ਮਿਲਟਸ 'ਤੇ ਵਾਪਸ ਲੈ ਕੇ ਜਾਇਆ ਜਾ ਸਕੇ, ਕਿਉਂਕਿ ਵੀਟ 'ਤੇ ਆਪਾਂ ਇੰਨਾ ਪੈਸਟੀਸਾਈਡਸ ਕਰ ਸਕ ਕਰਦੇ ਪਏ ਹਾਂ। ਜਿਹੜੇ ਮਿਲਟਸ ਨੇ ਉਹਨਾਂ ਨੂੰ ਜ਼ਿਆਦਾ ਗਰੋਥ ਵਾਸਤੇ ਜਾਂ ਕੁਛ ਵੀ ਜ਼ਿਆਦਾ ਕਰਨ ਵਾਸਤੇ ਕੋਈ ਪੈਸਟੀਸਾਈਡ ਜਾਂ ਇਹਨਾਂ ਦੀ ਜ਼ਿਆਦਾ ਯੂਜ਼ ਨਹੀਂ ਕੀਤਾ ਜਾ ਸਕਦਾ। ਪਾਣੀ ਵੀ ਘੱਟ ਯੂਜ਼ ਹੁੰਦਾ ਵਾ। ਸੋ ਅਸੀਂ ਇਹੀ ਹਰ ਸਾਲ ਖਾਲਸਾ ਕਾਲਜ ਦਾ ਹਰ ਸਾਲ ਹੁੰਦਾ ਵਾ ਕਿ ਫਲਾਵਰ ਸ਼ੋਅ ਦੇ ਨਾਲ ਕੁਝ ਐਸਾ ਕਿ ਸੈਮੀਨਾਰ ਦੇ ਥਰੂ ਜਾਂ ਕੋਈ ਵਰਕਸ਼ੋਪ ਦੇ ਥਰੂ ਕੁਝ ਇਸ ਤਰ੍ਹਾਂ ਕੀਤਾ ਜਾਵੇ ਤਾਂ ਕਿ ਅਸੀਂ ਵਾਪਿਸ ਉਹਨਾਂ ਨੂੰ ਪੁਰਾਣੇ ਤਰੀਕੇ ਨਾਲ ਹੀ ਰੱਖਿਆ ਜਾਵੇ। ਦੇਖੋ, ਇਹ ਪੁਰਾਣੀ ਬਿਲਡਿੰਗ ਜਿਹੜੀ ਆ ਨਾ, ਇਹ ਆਪਣੇ ਆਪ 'ਚ ਬੜੀਆਂ ਸਟੋਰੀਜ਼ ਨੇ ਇਹਦੇ ਕੋਲ, ਠੀਕ ਹੈ।
ਹਾਂਜੀ।
ਉਹ ਸਟੋਰੀ ਦੇ ਵਿੱਚੋਂ ਹੀ ਕੋਈ ਸਟੋਰੀ ਇਹ ਲੈ ਕੇ ਆਉਂਦੇ ਹਾਂ ਕਿ ਜਿਹੜੀ ਕਿ ਆਉਣ ਵਾਲੀ ਜਨਰੇਸ਼ਨਸ ਲਈ ਵਧੀਆ ਹੋਵੇ। ਜੇ ਅਸੀਂ ਅੱਜ ਮਿਲਟਸ ਛੱਡ ਦਿੱਤੇ, ਅਸੀਂ ਅੱਜ ਇਹ ਚੀਜ਼ਾਂ ਛੱਡ ਦਿੱਤੀਆਂ, ਸਾਡੀ ਆਉਣ ਵਾਲੀ ਜਨਰੇਸ਼ਨ ਨੇ ਕਹਿਣਾ ਸ਼ਾਇਦ ਇਹ ਇਨਸਾਨ ਦੇ ਖਾਣ ਵਾਲੀ ਚੀਜ਼ ਹੀ ਨਹੀਂ ਹੈਗੀ। ਦੇਖੋ, ਹੁਣ ਸਾਡੀ ਡੇਲੀ ਰੂਟੀਨ 'ਚ ਮਿਲਟਸ ਕੰਜ਼ਪਸ਼ਨ ਨਹੀਂ ਹੈਗੀ ਆ। ਉਹ ਬੇਸ ਬੇਸ਼ੱਕ ਤੁਸੀਂ ਵੇਖੋ ਕਿ ਮਾਰਕੀਟਿੰਗ ਕਰਨ ਵਾਸਤੇ ਓਟਸ ਵਗੈਰਾ ਆ ਰਹੇ ਆ, ਉਹ ਅਸੀਂ ਉੱਥੋਂ ਬਾਏ ਕਰਕੇ ਖਾ ਸਕਦੇ ਹਾਂ, ਪਰ ਜਿਹੜੀ ਆਪਾਂ ਕਹੀਏ ਕਿ ਲਗਾ ਕੇ ਆਪਣੀ ਲੋਕਲ ਸ਼ੋਪਸ ਤੋਂ ਲਈਏ, ਆਪਣੀ ਮੀਲ ਦਾ ਇੱਕ ਪਾਰਟ ਬਣਾਈਏ, ਉਹ ਨਹੀਂ ਅਸੀਂ ਕਰ ਪਾ ਰਹੇ।
ਹਾਂਜੀ।
ਜਿਹਦੇ 'ਚ ਬਾਜਰਾ ਵਗੈਰਾ ਜਾਂ।
ਹੁਣ ਖਾ ਰਹੇ ਲੋਕੀ, ਬਾਜਰਾ 'ਤੇ ਵੀ ਆ ਰਹੇ ਨੇ, ਬਾਜਰਾ ਵੀ ਲੈ ਰਹੇ ਨੇ, ਕੰਜ਼ਿਊਮ ਕਰ ਰਹੇ ਨੇ। ਤਦੇ ਡਾਇਬਟੀਜ਼ ਦਾ ਰੇਟ ਬਹੁਤ ਜ਼ਿਆਦਾ ਵੱਧ ਚੁੱਕਿਆ, ਕਿਉਂਕਿ ਅਸੀਂ ਹੌਲੀ ਸੋਲੀ ਵੀਟ 'ਤੇ ਹੀ ਬੈਠੇ ਹੋਏ ਹਾਂ।
ਜੀ, thank you ma'am.
ਹਾਂਜੀ, ਓਕੇ।